ਸਿੰਘ ਸਾਹਿਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਜੇ ਮੁਸਲਮਾਨ ਧਰਮ ਸੀ, ਉਹ ਵੀ ਪ੍ਰਫੁੱਲਤ ਹੋਇਆ, ਜੇ ਹਿੰਦੂ ਧਰਮ ਸੀ ਤਾਂ ਉਹ ਵੀ ਪ੍ਰਫੁੱਲਤ ਹੋਇਆ। ਜੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਾਸ਼ੀ ਵਿਸ਼ ਵਿਸ਼ਵਨਾਥ ਮੰਦਿਰ ਦੇ ਉੱਤੇ ਮਣਾ ਮੂੰਹੀ ਸੋਨਾ ਲਾ ਕੇ ਉਸ ਮੰਦਿਰ ਦੀ ਸ਼ੋਭਾ ਨੂੰ ਚਾਰ ਚੰਨ ਲਾਏ, ਤਾਂ ਮੁਸਲਮ ਧਰਮ, ਇਸਲਾਮ ਧਰਮ ਦੀਆਂ ਮਸੀਤਾਂ ਨੂੰ ਵੀ ਸੋਨੇ ਦੇ ਨਾਲ ਚਮਕਾਇਆ। ਖਾਲਸਾ ਜੀ, ਕਹਿਣਾ ਬੜਾ ਸੁਖੈਨ ਹੈ, ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੈ ਨਾ ਦਿਸੈ ਬਾਹਰਾ ਜੀਓ। ਇਹ ਕੇਵਲ ਸਿੱਖਾਂ ਦੇ, ਸਿੱਖ ਧਰਮ ਦੇ ਰਾਜ ਵਿੱਚ ਹਰ ਧਰਮ ਨੂੰ ਉਸ ਦਾ ਉਸ ਦੀ ਸੋਚ ਤੋਂ ਪਰੇ ਦਾ ਸਨਮਾਨ ਔਰ ਸਤਿਕਾਰ ਮਿਲਿਆ। ਇਹ ਗੁਰੂ ਸਾਹਿਬ ਦੇ ਪੈਰੋਕਾਰਾਂ ਨੇ ਗੁਰੂ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਕੇ ਧਰਮ ਦੇ ਸਨਮਾਨ ਨੂੰ ਦੁਨੀਆ ਦੇ ਵਿੱਚ ਸਰਵੋਪਰੀ ਸਮਝਦਿਆਂ ਦੁਨੀਆ ਨੂੰ ਧਰਮ ਦਾ ਸਤਿਕਾਰ ਕਰਨਾ ਸਿਖਾਇਆ।